ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਸਤਨਾਮ ਵਾਹਿ ਗੁਰੂ ਸਤਨਾਮ ਵਾਹਿ ਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ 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 ਵਾਹਿ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ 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 ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰਵਾਹੇ ਸਤਕਾਰਯੋ ਪਾਈ ਸਾਹਿਬ ਜੀ ਨਿਮਰਤਾ ਸਹਿਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅਸੀਂ ਟੀਮ ਗਲੋਬਲ ਸਿਕੂਏਸ਼ਨ ਲੰਡਨ ਅਸੀਂ ਇੱਥੇ ਚੀਫ ਖਾਲਸਾ ਦੀਵਾਨ ਦਾ 68th ਐਜੂਕੇਸ਼ਨਲ ਵੀਡੀ ਉਹਨਾਂ ਦੀ ਕਾਨਫਰੰਸ ਹੈ ਉਸ ਦੇ ਵਿੱਚ ਅਸੀਂ ਸ਼ਮੂਰੀਅਤ ਕਰਨस्ते ਆਏ ਆ ਤੇ ਇਹ ਸਾਡੀ ਸਾਰੀ ਟੀਮ ਹੈ ਇਸ ਜਿਹੜੀ ਤੁਸੀਂ ਸਾਰੇ ਦੇਖ ਰਹੇ ਹੋ ਇਹ ਸਾਰੇ ਸਾਡੇ ਜਿਹੜੀ ਆਰਗੇਨਾਈਜੇਸ਼ਨ ਦੇ ਡਾਇਰੈਕਟਰਸ ਨੇ ਅਤੀ ਸਤਿਕਾਰਯੋਗ ਨੇ ਤੇ ਸਾਰਿਆਂ ਦਾ ਆਪਣਾ ਹੀ ਇੱਕ ਬਰਾਬਰੀ ਦਾ ਰੁਤਬਾ ਹੈ ਤੇ ਅਸੀਂ ਇੱਕ ਐਗਜ਼ੀਬਿਸ਼ਨ ਕਿਊਰੇਟ ਕੀਤੀ ਹੈ ਜਿਸ ਦਾ ਨਾਂ ਹੈ ਪੰਜਾਬੀ ਦੇ ਵਿੱਚ ਸਰਕਾਰੇ ਖਾਸਾ ਦੇ ਨਾਨਕ ਸ਼ਹੀ ਸਿੱਕੇ ਯਾ ਕੋਇਨੇਜ ਆਫ ਦਾ ਕੋਇਨੇਜ ਆਫ ਦਾ ਗ੍ਰੇਟ ਸਿੱਖ ਕਿੰਗਡਮ ਠੀਕ ਹੈ ਜੀ ਉਹ ਅੱਜ ਅਸੀਂ ਪਹਿਲੀ ਵਾਰੀ ਇੰਡੀਆ ਦੇ ਵਿੱਚ ਲੈ ਕੇ ਆਏ ਆ ਤਿੰਨ ਦਿਨ ਦਾ ਜਿਹੜਾ ਇਹ ਸਮਾਗਮ ਹੈ ਉਸ ਦੇ ਵਿੱਚ ਅਸੀਂ ਸ਼ਮੂਲੀਅਤ ਕਰ ਰਹੇ ਹਾਂ ਜੀ ਅਸੀਂ ਬੱਚਿਆਂ ਨੂੰ ਦੱਸਣ ਵਾਸਤੇ ਜਿਹੜਾ ਫੂਟੀ ਕੋੜੀ ਕੋੜੀ ਆਨਾ ਦਮੜੀ ਪੈਸਾ ਤਿਲਾ ਰੁਪਿਆ ਆਨਾ ਉਸ ਤੋਂ ਬਾਅਦ ਇਹ ਅਸੀਂ ਉਹ ਇੱਕ ਕਲੈਕਸ਼ਨ ਦੱਸਿਆ ਹੈ ਬੱਚਿਆਂ ਨੂੰ ਦੱਸਣ ਵਾਸਤੇ ਕਿ ਸਾਡੀ ਪੁਰਾਤਨ ਇੰਡੀਅਨ ਕਰੰਸੀ ਕਿੱਥੋਂ ਉਤਪਤ ਹੋਇਆ ਸੀ ਸਟਾਰਟ ਹੋਇਆ ਸੀ ਪਰ ਜਿਹੜੀ ਸਾਡੀ ਸਟੋਰੀ ਹੈ ਉਹ 1469 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਪ ਨਾਰਾਇਣ ਖਲਾਧਰ ਜਗਨੇ ਪਰਵਰਿਓ ਉਹਨਾਂ ਦੇ ਪ੍ਰਕਾਸ਼ ਤੋਂ ਸ਼ੁਰੂ ਹੁੰਦੀ ਹੈ ਜੀ ਦੇਖੋ ਇਹ ਜਿਹੜੇ ਵੀ ਇੱਥੇ ਸਿੱਕੇ ਨੇ 1469 ਤੋਂ ਲੈ ਕੇ 1849 ਤੱਕ ਇਹ ਸਾਰੇ ਅਸਲੀ ਸਿੱਕੇ ਨੇ ਉਤੇ ਤਿੰਨ ਪ੍ਰਕਾਰ ਦੇ ਸਿੱਕੇ ਹੁੰਦੇ ਸੀ ਕਾਪਰ ਸਿਲਵਰ ਐਂਡ ਗੋਲਡ ਕਾਪਰ ਜਿਹੜੀ ਆਮ ਸੰਗਤ ਅਸਤੇ ਜਨਤਾ ਅਸਤੇ ਹੁੰਦਾ ਸੀਗਾ ਸਿਲਵਰ ਦੇ ਨਾਲ ਬਿਜ਼ਨਸ ਹੁੰਦਾ ਸੀਗਾ ਤੇ ਗੋਲਡ ਮੋਹਰਾ ਜਿਹੜੀਆਂ ਹੁੰਦੀਆਂ ਸੀ ਉਹ ਬੈਂਕਰਸ ਕਰਦੇ ਸੀਗੇ ਤੋ ਇਹ ਜਿਹੜੀਆਂ ਤੁਸੀਂ ਤੇ ਜਿਹੜੀ ਵੀ ਚੀਜ਼ ਤੁਸੀਂ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਇਹ ਅਸਲੀ ਕਾਇਨੇਜ ਆਫ ਦਾ ਗੇਟ ਸੀ ਕਿੰਗਡਮ ਹੈਗੇ ਜੀ ਦੇਖੋ ਜੀ ਜਿਹੜਾ ਸਾਹਿਬ ਸਿੰਘ ਗੁਰਨਾਨਕ ਦੇਵ ਜੀ ਨੂੰ 198 1486 ਦੇ ਵਿੱਚ ਪਿਤਾ ਕਾਲੂ ਸਾਹਿਬ ਜੀ ਨੇ ਕੁਝ ਪੈਸੇ ਦਿੱਤੇ ਸੀਗੇ ਜਿਸ ਨੂੰ ਸਾਡੇ ਅਤੀ ਸਤਿਕਾਰਯੋਗ ਕਥਾਕਾਰ ਕਹਿੰਦੇ ਨੇ 20 ਰੁਪਏ ਐਕਚੁਅਲੀ ਉਹ 20 ਰੁਪਏ ਨਹੀਂ ਸੀਗੇ ਉਹ ਕੋਇਨ ਸੀਗੇ ਸਿੱਕੇ ਸੀਗੇ ਜਿਸ ਨੂੰ ਬਹਿਲੋਲੀ ਕੋਇਨ ਕਹਿੰਦੇ ਨੇ ਉਸ ਵੇਲੇ ਬਹਿਲੋਲ ਸ਼ਾ ਲੋਦੀ ਦਾ ਉਹ ਜਮਾਨਾ ਸੀਗਾ ਤੇ ਉਹ ਜਿਹੜੇ ਉਸ ਪ੍ਰਕਾਰ ਦੇ ਜਿਹੜੇ ਕੋਇਨ ਨੇ ਉਹ ਸਾਡੀ ਸੰਸਥਾ ਦੇ ਕੋਲ ਇੱਥੇ ਹੈਗੇ ਨੇ ਜਿਸ ਨੂੰ ਪਿਛਲੇ ਸਾਲ ਗਿਆਨੀ ਰਣਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਦੋਂ ਇੰਗਲੈਂਡ ਦੀ ਫੇਰੀ ਤੇ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਕਰ ਕਮਲਾ ਤੋਸੀ ਰਿਲੀਜ਼ ਕਰਾਏ ਸੀਗੇ ਜੀ ਸਾਰਿਆਂ ਦੇ ਨੇ 1469 ਤੋਂ ਪਹਿਲੇ ਦਸਾਂ ਗੁਰੂ ਸਾਹਿਬਾਨ ਦੇ ਨੇ ਉਸ ਤੋਂ ਬਾਅਦ ਜਿਹੜੇ ਬੰਦਾ ਸਿੰਘ ਬਹਾਦਰ ਸਾਹਿਬ ਆਏ ਉਹਨਾਂ ਦੇ ਨੇ ਉਸ ਤੋਂ ਬਾਅਦ 12 ਜਿਹੜੀ ਸਾਡੀ ਮਿਸਲਾਂ ਸੀ ਕਨਫੈਡਰੇਸੀਜ਼ ਪਲੱਸ 1 ਉਹ ਹੈਗੀਆਂ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜਾ ਦਲ ਖਾਲਸਾ ਸਿਰਸਤ ਤਤ ਖਾਲਸਾ ਸਾਰੇ ਸਿੱਕੇ ਆ ਗਏ ਨੇ ਸਾਡੇ ਸਾਰੇ ਜਿੰਨਿ ਸਿੱਕੇ ਆ ਗਏ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੇ ਰਾਜੇ ਮਹਾਰਾਜੇ ਮਹਾਰਾਜਾ ਨਰਜੀਤ ਸਿੰਘ ਤਲੀਪ ਸਿੰਘ ਨੋਨਿਹਾਲ ਸਿੰਘ ਸ਼ੇਰ ਸਿੰਘ ਸਾਰਿਆਂ ਦੇ ਸਾਰਿਆਂ ਦੇ ਸਿੱਕੇ ਇੱਥੇ ਮੌਜੂਦ ਨੇ ਐਂਡ ਫਾਲੋਡ ਬਾਈ 1849 ਜਦੋਂ ਬ੍ਰਿਟਿਸ਼ ਐਡਮਿਨ ਦੇ ਅੰਡਰ ਉਹ ਜਿਹੜੇ ਕੋਇਨ ਸੀਗੇ ਜਿਹੜੇ ਜਦੋਂ ਇਸ਼ੂ ਕੀਤੇ ਗਏ ਸੀ ਜਦੋਂ ਬ੍ਰਿਟਿਸ਼ ਨੇ ਆਪਣਾ ਪੰਜਾਬ ਨੂੰ ਅਕੁਪਾਈ ਕਰ ਲਿਆ ਸੀ ਸਾਡੀ ਟੀਮ ਹੈ ਉਸ ਦਾ ਨਾਂ ਹੀ ਹੈਗਾ ਗਲੋਬਲ ਸਿਕਵਿਜਨ ਵੀ ਆਰ ਏ ਗਲੋਬਲ ਚੈਟੀ ਮੇਨ ਜਿਹੜੀ ਚੀਜ਼ ਹੈ ਵੀ ਇਹ ਜਿਹੜੀ ਸਿਸਟਮ ਸਾਡਾ ਨਾਂ ਦੱਸਦਾ ਹੈ ਗਲੋਬਲ ਸਿਕਵਿਜਨ ਵੀ ਆਰ ਵਿਜਨਰੀਜ਼ ਵੀ ਆਰ ਨਾਟ ਮਿਸ਼ਨਰੀਜ਼ ਸੋ ਜਿਹੜੇ ਤੁਸੀਂ ਸਾਡੇ ਭਰਾ ਦੇਖ ਰਹੇ ਹੋ ਇਹ ਸਾਰਿਆਂ ਦੇ ਆਪਣੇ ਆਪਣੇ ਅਹੁਦੇ ਨੇ ਸਾਰੇ ਬੜੇ ਮੁਸਤੈਦੀ ਨਾਲ ਇਮਾਨਦਾਰੀ ਦੇ ਨਾਲ ਸਾਰੇ ਆਪਣਾ ਆਪਣਾ ਯੋਗਦਾਨ ਪਾਉਂਦੇ ਨੇ ਤੇ ਟੋਟਲੀ ਨਿਸ਼ਕਾਮ ਸੇਵਾ ਕਰਦੇ ਨੇ ਦੇਖੋ ਇਹ ਜਨਤਾ ਦੱਸ ਸਕਦੀ ਹੈ ਸਾਡੀ ਸੇਵਾ ਜਿਹੜੀ ਹੈ ਅਸੀਂ ਇੱਥੇ ਰਾਮਦਾਸ ਸਾਹਿਬ ਜੀ ਦੀ ਕਿਰਪਾ ਸਤਕਾ ਮਹਾਰਾਜ ਦੇ ਹੁਕਮ ਸਤਕਾ ਅਸੀਂ ਸਾਰੇ ਅਸੀਂ ਤੇ ਸੰਗਤ ਦੇ ਚਰਨ ਪਰਸਨ ਹਾਜ਼ਰ ਹੋਇਆ ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ ਇਹ ਹੋਰ ਉਹਨਾਂ ਤੇ ਹੈ ਸੰਗਤ ਤੇ ਹੈ ਕਿ ਉਹ ਕਿਸ ਤਰ੍ਹਾਂ ਇਸ ਨੂੰ ਰਿਸਿਵ ਕਰ ਰਹੇ ਹੋ ਆਪ ਜੀ ਉਹ ਅਸਲ ਗੱਲ ਸਾਡਾ ਇੱਕ ਸਿਸਟਮ ਹੈ ਅਸੀਂ ਆਪਣੇ ਮੂੰਹੋਂ ਥੋੜੀ ਵਡਿਆਈ ਨਹੀਂ ਕਰਦੇ ਸਭ ਵਡਿਆਈਆਂ ਕੋ ਰਾਮਦਾਸ ਸਾਹਿਬ ਜੀ ਦੀਆਂ ਨੇ ਆਫਕੋਰਸ ਜਿੰਨੀ ਵੀ ਸੰਗਤ ਆਂਦੀ ਹੈ ਬੱਚਿਆਂ ਵੱਡੇਆਂ ਬਜ਼ੁਰਗਾਂ ਸਾਰਿਆਂ ਦੇ ਸੋ ਫਾਰ 99/9 ਪਰਸੈਂਟ ਜਿਹੜੀ ਸਾਡੀ ਸੰਗਤ ਆਈ ਹੈ ਉਹਨਾਂ ਨੇ ਇੱਕੋ ਹੀ ਕਿਹਾ ਕਿ ਜੀ ਉਸਤਾਦ ਪਹਿਲੀ ਤਫਾ ਅਸੀਂ ਇਸ ਪ੍ਰਕਾਰ ਦੇ ਸਿੱਕੇ ਜਾਂ ਕਲੈਕਸ਼ਨ ਅਸੀਂ ਦਰਸ਼ਨ ਕੀਤੇ ਨੇ ਸੋ ਉਹ ਜਿਹੜੇ ਐਕਸਾਈਟਡ ਨੇ ਸਾਡੇ ਕੋਲ ਵਿਜ਼ਟਰ ਬੁੱਕ ਹੈ ਉਹ ਪᱹਦੀ ਪਈ ਹੈ ਦੇ ਕਮੈਂਟਸ ਦੇ ਨਾਲ ਸਾਰਾ ਕੁਝ ਹੈ ਸੋ ਸਾਰੇ ਪੋਜ਼ਿਟਿਵ ਕੰਪਲੀਮੈਂਟਸ ਆ ਗਏ ਨੇ ਵਾਂਸ ਅਗੇਨ ਇਸ ਸਾਰੀ ਬੜੀਆਂਈਆਂ ਗੁਰਰਾਮ ਦਾ ਸਾਬ ਵੀ ਜੀ ਇਸ ਤਰ੍ਹਾਂ ਹੈ ਕਿ ਸਾਡੇ ਸਾਰੇ ਦੁਨੀਆ ਦੇ ਵਿੱਚ ਜਿਹੜੇ ਅਤੀ ਸਤਕਾਰਯੋਗ ਜਿਹੜੀ ਸ਼ਖਸੀਤਾਂ ਨੇ ਉਹ ਅਸੀਂ ਕੋਈ ਮੈਂਬਰਸ ਨਹੀਂ ਹੈ ਵੀ ਕਾਲਡ ਦੈਮ ਡੋਇਐਂਸ ਡੋਇਐਂਸ ਹੁੰਦੇ ਨੇ ਜਿਹੜੇ ਅਤੀ ਸਤਕਾਰਯੋਗ ਜਿਹੜੀ ਹਸਤੀਆਂ ਹੁੰਦੀਆਂ ਨੇ ਸੋ ਇਸ ਕੋਈ ਮੈਂਬਰਸ਼ਿਪ ਵਾਲਾ ਨਹੀਂ ਹੈ ਜਿੰਨੇ ਵੀ ਸਾਡੇ ਡੋਇਐਂਸ ਨੇ ਦੇ ਆਰ ਪ੍ਰੋਪਰਲੀ ਰੈਗੂਲੇਟਿਡ ਐਂਡ ਰਜਿਸਟਰਡ ਡਾਇਰੈਕਟਰਸ ਤੇ ਉਹਨਾਂ ਦੀ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰਬਾਹੇ ਗੁਰੂ ਵਾਹਿਗੁਰੂ ਵਾਹਿਗੁਰਬਾਹੇ ਵਾਹਿਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰਵਾ ਸਤਿਕਾਰਯੋਗ ਪੈਸਾ ਜੀ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਟੀਮ ਗਲੋਬਲ ਸਿੱਖ ਵਿਜਨ ਲੰਡਨ ਅਸੀਂ ਤੇ ਚੀਫ ਖਾਲਸਾ ਦੀਵਾਨ ਦਾ 68th ਐਜੂਕੇਸ਼ਨਲ ਵੀਡੀਓ ਨਾਲ ਦੀ ਕਾਨਫਰੰਸ 'ਚ ਉਸ ਦੇ ਵਿੱਚ ਅਸੀਂ ਸ਼ਮੂਰੀਅਤ ਕਰਨ ਅਸਤੇ ਆਇਆ ਤੇ ਇਹ ਸਾਡੀ ਸਾਰੀ ਟੀਮ ਹੈ ਇਸ ਜਿਹੜੀ ਤੁਸੀਂ ਸਾਰੇ ਦੇਖ ਰਹੇ ਹੋ ਇਹ ਸਾਰੇ ਸਾਡੇ ਜਿਹੜੀ ਆਰਗੇਨਾਈਜੇਸ਼ਨ ਦੇ ਡਾਇਰੈਕਟਰਸ ਨੇ ਅਤੀ ਸਤਿਕਾਰਯੋਗ ਨੇ ਤੇ ਸਾਰਿਆਂ ਦਾ ਆਪਣਾ ਹੀ ਇੱਕ ਬਰਾਬਰੀ ਦਾ ਰੁਤਬਾ ਹੈ ਤੇ ਅਸੀਂ ਇੱਕ ਐਗਜ਼ਿਬਿਸ਼ਨ ਕਿਊਰੇਟ ਕੀਤੀ ਹੈ ਜਿਸ ਦਾ ਨਾਂ ਹੈ ਪੰਜਾਬੀ ਦੇ ਵਿੱਚ ਸਰਕਾਰੇ ਖਾਸਾ ਦੇ ਨਾਨਕ ਸ਼ਾਹੀ ਸਿੱਕੇ ਯਾ ਕੋਇਨੇਜ ਆਫ ਦਾ ਕੋਇਨੇਜ ਆਫ ਦਾ ਗ੍ਰੇਟ ਸਿੱਖ ਕਿੰਗਡਮ ਠੀਕ ਹੈ ਜੀ ਉਹ ਅੱਜ ਅਸੀਂ ਪਹਿਲੀ ਵਾਰੀ ਇੰਡੀਆ ਦੇ ਵਿੱਚ ਲੈ ਕੇ ਆਏ ਆ ਤਿੰਨ ਦਿਨ ਦਾ ਜਿਹੜਾ ਇਹ ਸਮਾਗਮ ਹੈ ਉਸ ਦੇ ਵਿੱਚ ਅਸੀਂ ਸ਼ਮੂਲੀਅਤ ਕਰ ਰਹੇ ਹਾਂ ਜੀ ਅਸੀਂ ਬੱਚਿਆਂ ਨੂੰ ਦੱਸਣ ਰਸਤੇ ਜਿਹੜਾ ਫੂਟੀ ਕੋੜੀ ਕੋੜੀ ਆਨਾ ਦਮੜੀ ਪੈਸਾ ਤੇਲਾ ਰੁਪਿਆ ਆਨਾ ਉਸ ਤੋਂ ਬਾਅਦ ਇਹ ਅਸੀਂ ਉਹ ਇੱਕ ਕਲੈਕਸ਼ਨ ਦੱਸਿਆ ਹੈ ਬੱਚਿਆਂ ਨੂੰ ਦੱਸਣ ਵਾਸਤੇ ਕਿ ਸਾਡੀ ਪੁਰਾਤਨ ਇੰਡੀਅਨ ਕਰੰਸੀ ਕਿਤੋਂ ਉਦਭਵ ਹੋਇਆ ਸੀ ਸਟਾਰਟ ਹੋਇਆ ਸੀ ਪਰ ਜਿਹੜੀ ਸਾਡੀ ਸਟੋਰੀ ਹੈ ਉਹ 1469 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਪ ਨਾਰਾਇਣ ਕਲਾਧਾਰ ਜਗਨੇ ਪਰਵਰਿਓ ਉਹਨਾਂ ਦੇ ਪ੍ਰਕਾਸ਼ ਤੋਂ ਸ਼ੁਰੂ ਹੁੰਦੀ ਹੈ ਜੀ ਦੇਖੋ ਇਹ ਇਹ ਜਿਹੜੇ ਵੀ ਇੱਥੇ ਸਿੱਕੇ ਨੇ 1469 ਤੋਂ ਲੈ ਕੇ 1849 ਤੱਕ ਇਹ ਸਾਰੇ ਅਸਲੀ ਸਿੱਕੇ ਨੇ ਉੱਤੇ ਤਿੰਨ ਪ੍ਰਕਾਰ ਦੇ ਸਿੱਕੇ ਹੁੰਦੇ ਸੀ ਕਾਪਰ, ਸਿਲਵਰ ਐਂਡ ਗੋਲਡ ਕਾਪਰ ਜਿਹੜੀ ਆਮ ਸੰਗਤ ਅਸਤੇ ਜਨਤਾ ਅਸਤੇ ਹੁੰਦਾ ਸੀਗਾ ਸਿਲਵਰ ਦੇ ਨਾਲ ਬਿਜ਼ਨਸ ਹੁੰਦਾ ਸੀਗਾ ਤੇ 골ਡ ਮੋਹਰਾ ਜਿਹੜੀਆਂ ਹੁੰਦੀਆਂ ਸੀ ਉਹ ਬੈਂਕਰਸ ਕਰਦੇ ਸੀਗੇ ਸੋ ਇਹ ਜਿਹੜੀਆਂ ਤੁਸੀਂ ਇੱਥੇ ਜਿਹੜੀ ਵੀ ਚੀਜ਼ ਤੁਸੀਂ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਇਹ ਅਸਲੀ ਕੋਇਨੇਜ ਆਫ ਦਾ ਗੇਟ ਸਿੱਖ ਕਿੰਗਡਮ ਹੈਗੇ ਜੀ ਦੇਖੋ ਜੀ ਜਿਹੜਿਆ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ 198 1486 ਦੇ ਵਿੱਚ ਪਿਤਾ ਕਾਲੂ ਸਾਹਿਬ ਜੀ ਨੇ ਕੁਝ ਪੈਸੇ ਦਿੱਤੇ ਸੀਗੇ ਜਿਸ ਨੂੰ ਸਾਡੇ অতি ਸਤਕਾਰਯੋਗ ਕਥਾਕਾਰ ਕਹਿੰਦੇ ਨੇ 20 ਰੁਪਏ ਐਕਚੁਅਲੀ ਉਹ ਵੀ ਰੁਪਏ ਨਹੀਂ ਸੀਗੇ ਉਹ কয়ਨ ਸੀਗੇ ਸਿੱਕੇ ਸੀਗੇ ਜਿਸ ਨੂੰ ਬਹਿਲੋਲੀ কয়ਨ ਕਹ ਲੈਨੇ ਉਸ ਵੇਲੇ ਬਹਿਲੋਲ ਸ਼ਾ ਲੋਦੀ ਦਾ ਉਹ ਜਮਾਨਾ ਸੀਗਾ ਤੇ ਉਹ ਜਿਹੜੇ ਉਸ ਪ੍ਰਕਾਰ ਦੇ ਜਿਹੜੇ কয়ਨ ਨੇ ਉਹ ਸਾਡੀ ਸੰਸਥਾ ਦੇ ਕੋਲ ਇੱਥੇ ਹੈਗੇ ਨੇ ਜਿਸ ਨੂੰ ਪਿਛਲੇ ਸਾਲ ਗਿਆਨੀ ਰਣਜੀਤ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਦੋਂ ਇੰਗਲੈਂਡ ਦੀ ਫੇਰੀ ਤੇ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਕਰ ਕਮਲਾ ਤੋਂ ਅਸੀਂ ਰਿਲੀਜ਼ ਕਰਾਏ ਸੀਗੇ ਜੀ ਸਾਰਿਆਂ ਦੇ ਨੇ 1469 ਤੋਂ ਪਹਿਲੇ ਦਸਾਂ ਗੁਰੂ ਸਾਹਿਬਾਨ ਦੇ ਨੇ ਉਸ ਤੋਂ ਬਾਅਦ ਜਿਹੜੇ ਬੰਦਾ ਸਿੰਘ ਬਹਾਦਰ ਸਾਹਿਬ ਆਏ ਉਹਨਾਂ ਦੇ ਨੇ ਉਸ ਤੋਂ ਬਾਅਦ 12 ਜਿਹੜੀ ਸਾਡੀ ਮਿਸਲਾਂ ਸੀ ਕਨਫੈਡਰੇਸੀਜ਼ ਪਲੱਸ 1 ਉਹ ਹੈਗੀਆਂ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜਾ ਦਲ ਖਾਲਸਾ ਸਿਰਫ ਬੱਤ ਖਾਲਸਾ ਸਾਰੇ ਸਿੱਕੇ ਆ ਗਏ ਨੇ ਸਾਡੇ ਸਾਰੇ ਜਨਨ ਸਿੱਕੇ ਆ ਗਏ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੇ ਰਾਜੇ ਮਹਾਰਾਜੇ ਮਹਾਰਾਜਾ ਰਜੀਤ ਸਿੰਘ ਤਲੀਪ ਸਿੰਘ ਨੋ ਨਿਹਾਲ ਸਿੰਘ ਸ਼ੇਰ ਸਿੰਘ ਸਾਰਿਆਂ ਦੇ ਸਾਰਿਆਂ ਦੇ ਸਿੱਕੇ ਇੱਥੇ ਮੌਜੂਦ ਨੇ ਐਂਡ ਫਾਲੋਡ ਬਾਈ 1849 ਜਦੋਂ ਬ੍ਰਿਟਿਸ਼ ਐਡਮਿਨ ਦੇ ਅੰਡਰ ਉਹ ਜਿਹੜੇ ਕੋਇਨ ਸੀਗੇ ਜਿਹੜੇ ਜਦੋਂ ਇਸ਼ੂ ਕੀਤੇ ਗਏ ਸੀ ਜਦੋਂ ਬ੍ਰਿਟਿਸ਼ ਨੇ ਆਪਣਾ ਪੰਜਾਬ ਨੂੰ ਅਕੁਪਾਈ ਕਰ ਲਿਆ ਸੀ ਸਾਡੀ ਟੀਮ ਹੈ ਉਸ ਦਾ ਨਾਂ ਹੀ ਹੈਗਾ ਗਲੋਬਲ ਸਿਕ ਵਿਜਨ ਵੀ ਆਰ ਇੱਕ ਗਲੋਬਲ ਚੈਟੀ ਮੇਨ ਜਿਹੜੀ ਚੀਜ਼ ਹੈ ਵੀ ਇਹ ਜਿਹੜੀ ਸਿਸਟਮ ਸਾਡਾ ਨਾਂ ਦੱਸਦਾ ਹੈ ਗਲੋਬਲ ਸਿਕ ਵਿਜਨ ਵੀ ਆਰ ਵਿਜਨਰੀਜ਼ ਵੀ ਆਰ ਨਾਟ ਮਿਸ਼ਨਰੀਜ਼ ਸੋ ਜਿਹੜੇ ਤੁਸੀਂ ਸਾਡੇ ਭਰਾ ਦੇਖ ਰਹੇ ਹੋ ਇਹ ਸਾਰਿਆਂ ਦੇ ਆਪਣੇ ਆਪਣੇ ਅਹੁਦੇ ਨੇ ਸਾਰੇ ਬੜੇ ਮੁਸਤੈਦੀ ਨਾਲ ਇਮਾਨਦਾਰੀ ਦੇ ਨਾਲ ਸਾਰੇ ਆਪਣਾ ਆਪਣਾ ਯੋਗਦਾਨ ਪਾਉਂਦੇ ਨੇ ਤੇ ਟੋਟਲੀ ਨਿਸ਼ਕਾਮ ਸੇਵਾ ਕਰਦੇ ਨੇ ਦੇਖੋ ਇਹ ਜਨਤਾ ਦੱਸ ਸਕਦੀ ਹੈ ਸਾਡੀ ਸੇਵਾ ਜਿਹੜੀ ਹੈ ਅਸੀਂ ਇੱਥੇ ਰਾਮਦਾਸ ਸਾਹਿਬ ਜੀ ਦੀ ਕਿਰਪਾ ਸਤਕਾ ਮਹਾਰਾਜ ਦੇ ਹੁਕਮ ਸਤਕਾ ਅਸੀਂ ਸਾਰੇ ਅਸੀਂ ਤੇ ਸੰਗਤ ਦੇ ਚਰਨ ਪਰਸਨ ਹਾਜ਼ਰ ਹੋਇਆ ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ ਇਹ ਹੋਰ ਉਹਨਾਂ ਤੇ ਹੈ ਸੰਗਤ ਤੇ ਹੈ ਕਿ ਉਹ ਕਿਸ ਤਰ੍ਹਾਂ ਇਸ ਨੂੰ ਰਿਸਿਵ ਕਰ ਰਹੇ ਹੋ ਆਪ ਜੀ ਉਹ ਅਸਲਗਰ ਸਾਡਾ ਇੱਕ ਸਿਸਟਮ ਹੈ ਅਸੀਂ ਆਪਣੇ ਮੂੰਹੋਂ ਥੋੜੀ ਵਡਿਆਈ ਨਹੀਂ ਕਰਦੇ ਸਭ ਵਡਿਆਈਆਂ ਕੋ ਰਾਮਦਾਸ ਸਾਹਿਬ ਜੀ ਦੀਆਂ ਨੇ ਆਫਕੋਰਸ ਜਿੰਨੀ ਵੀ ਸੰਗਤ ਆਂਦੀ ਹੈ ਬੱਚਿਆਂ ਵੱਡੇਆਂ ਬਜ਼ੁਰਗਾਂ ਸਾਰਿਆਂ ਦੇ ਸੋ ਫਾਰ 99/9 ਪਰਸੈਂਟ ਜਿਹੜੀ ਸਾਡੀ ਸੰਗਤ ਆਈ ਹੈ ਉਹਨਾਂ ਨੇ ਇੱਕੋ ਹੀ ਕਿਹਾ ਕਿ ਜੀ ਅਸਤਾਜ ਪਹਿਲੀ ਤਫਾ ਸੀ ਇਸ ਪ੍ਰਕਾਰ ਦੇ ਸਿੱਕੇ ਜਾਂ ਕਲੈਕਸ਼ਨ ਅਸੀਂ ਦਰਸ਼ਨ ਕੀਤੇ ਨੇ ਸੋ ਉਹ ਜਿਹੜੇ ਐਕਸਾਈਟਡ ਨੇ ਸਾਡੇ ਕੋਲ ਵਿਜ਼ਟਰ ਬੁੱਕ ਹੈ ਉਹ ਪਰੀ ਪਈ ਹੈ ਦੇ ਕਮੈਂਟਸ ਦੇ ਨਾਲ ਸਾਰਾ ਕੁਝ ਹੈ ਸੋ ਸਾਰੇ ਪੋਜ਼ਿਟਿਵ ਕੰਪਲੀਮੈਂਟਸ ਅਗੇਨ ਹੈ ਵਾਂਸ ਅਗੇਨ ਇਸ ਸਾਰੀ ਬੜੀਆਂਈਆਂ ਗੁਰਰਾਮਦਾਸ ਸਾਹਿਬ ਜੀ ਇਸ ਤਰ੍ਹਾਂ ਹੈ ਕਿ ਸਾਡੇ ਸਾਰੇ ਦੁਨੀਆ ਦੇ ਵਿੱਚ ਜਿਹੜੇ ਅਤੀ ਸਤਕਾਰਯੋਗ ਜਿਹੜੀ ਸ਼ਖਸੀਤਾ ਨੇ ਉਹ ਇਸ ਕੋਈ ਮੈਂਬਰਸ ਨਹੀਂ ਹੈ ਵੀ ਕਾਲਡ them doyens doyens ਹੁੰਦੇ ਨੇ ਜਿਹੜੇ ਅਤੀ ਸਤਕਾਰਯੋਗ ਜਿਹੜੀ ਹਸਤੀਆਂ ਹੁੰਦੀਆਂ ਨੇ ਸੋ ਇਸ ਕੋਈ ਮੈਂਬਰਸ਼ਿਪ ala ਨਹੀਂ ਹੈ ਜਿੰਨੇ ਵੀ ਸਾਡੇ doyens ਨੇ they are properly regulated and registered directors ਤੇ ਉਹਨਾਂ ਦੀ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ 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 ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰਵਾਹੇ ਸਤਕਾਰਯੋ ਪਾਈ ਸਾਹਿਬ ਜੀ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅਸੀਂ ਟੀਮ ਗਲੋਬਲ ਸਿਖ ਵਿਜ਼ਨ ਲੰਡਨ ਅਸੀਂ تھے ਚੀਫ ਖਾਸਾ ਦੀਵਾਨ ਦਾ 68th ਐਜੂਕੇਸ਼ਨਲ ਜਿਹੜੀ ਉਹਨਾਂ ਦੀ ਕਾਨਫਰੰਸ ਸੀ ਉਸ ਦੇ ਵਿੱਚ ਅਸੀਂ ਸ਼ਮੂਰੀਅਤ ਕਰਨ ਅਸਤੇ ਆਇਆ ਤੇ ਇਹ ਸਾਡੀ ਸਾਰੀ ਟੀਮ ਹੈ ਇਸ ਜਿਹੜੀ ਤੁਸੀਂ ਸਾਰੇ ਦੇਖ ਰਹੇ ਹੋ ਇਹ ਸਾਰੇ ਸਾਡੇ ਜਿਹੜੀ ਆਰਗੇਨਾਈਜੇਸ਼ਨ ਦੇ ਡਾਇਰੈਕਟਰਸ ਨੇ ਅਤੀ ਸਤਕਾਰਯੋਗ ਨੇ ਤੇ ਸਾਰਿਆਂ ਦਾ ਆਪਣਾ ਹੀ ਇੱਕ ਬਰਾਬਰੀ ਦਾ ਰੁਤਬਾ ਹੈ ਤੇ ਅਸੀਂ ਇੱਕ ਐਗਜ਼ੀਬਿਸ਼ਨ ਕਿਊਰੇਟ ਕੀਤੀ ਹੈ ਜਿਸ ਦਾ ਨਾਂ ਹੈ ਪੰਜਾਬੀ ਦੇ ਵਿੱਚ ਸਰਕਾਰੇ ਖਾਸਾ ਦੇ ਨਾਨਕ ਸ਼ਹੀ ਸਿੱਕੇ ਯਾ ਕੋਇਨੇਜ ਆਫ ਦਾ ਕੋਇਨੇਜ ਆਫ ਦਾ ਗ੍ਰੇਟ ਸਿੱਖ ਕਿੰਗਡਮ ਠੀਕ ਹੈ ਜੀ ਉਹ ਅੱਜ ਅਸੀਂ ਪਹਿਲੀ ਵਾਰੀ ਇੰਡੀਆ ਦੇ ਵਿੱਚ ਲੈ ਕੇ ਆਏ ਆ ਦਿਨ ਦਿਨ ਦਾ ਜਿਹੜਾ ਇਹ ਸਮਾਗਮ ਹੈ ਉਸ ਦੇ ਵਿੱਚ ਅਸੀਂ ਸ਼ਮੂਲੀਅਤ ਕਰ ਰਹੇ ਹਾਂ ਜੀ ਅਸੀਂ ਬੱਚਿਆਂ ਨੂੰ ਦੱਸਣ ਵਾਸਤੇ ਜਿਹੜਾ ਫੂਟੀ ਕੋੜੀ ਕੋੜੀ ਆਨਾ ਦਮੜੀ ਪੈਸਾ ਤਿਲਾ ਰੁਪਿਆ ਆਨਾ ਉਸ ਤੋਂ ਬਾਅਦ ਇਹ ਅਸੀਂ ਉਹ ਇੱਕ ਕਲੈਕਸ਼ਨ ਦੱਸਿਆ ਬੱਚਿਆਂ ਨੂੰ ਦੱਸਣ ਵਾਸਤੇ ਕਿ ਸਾਡੀ ਪ੍ਰਾਤਨ ਇੰਡੀਅਨ ਕਰੰਸੀ ਕਿਤੋਂ ਉਤਪਤ ਹੋਇਆ ਸੀ ਸਟਾਰਟ ਹੋਇਆ ਸੀ ਪਰ ਜਿਹੜੀ ਸਾਡੀ ਸਟੋਰੀ ਹੈ ਉਹ 1469 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਪ ਨਾਰਾਇਣ ਖਲਾਧਰ ਜਗਨੇ ਪਰਵਰਿਓ ਉਹਨਾਂ ਦੇ ਪ੍ਰਕਾਸ਼ ਤੋਂ ਸ਼ੁਰੂ ਹੁੰਦੀ ਹੈ ਜੀ ਦੇਖੋ ਇਹ ਜਿਹੜੇ ਵੀ ਇੱਥੇ ਸਿੱਕੇ ਨੇ 1469 ਤੋਂ ਲੈ ਕੇ 1849 ਤੱਕ ਇਹ ਸਾਰੇ ਅਸਲੀ ਸਿੱਕੇ ਨੇ ਉਤੇ ਤਿੰਨ ਪ੍ਰਕਾਰ ਦੇ ਸਿੱਕੇ ਹੁੰਦੇ ਸੀ ਕਾਪਰ ਸਿਲਵਰ ਐਂਡ ਗੋਲਡ ਕਾਪਰ ਜਿਹੜੀ ਆਮ ਸੰਗਤ ਹਸਤੇ ਜਨਤਾ ਹਸਤੇ ਹੁੰਦਾ ਸੀਗਾ ਸਿਲਵਰ ਦੇ ਨਾਲ ਬਿਜ਼ਨਸ ਹੁੰਦਾ ਸੀਗਾ ਤੇ ਗੋਲਡ ਮੋਹਰਾਂ ਜਿਹੜੀਆਂ ਹੁੰਦੀਆਂ ਸੀ ਉਹ ਬੈਂਕਰਸ ਕਰਦੇ ਸੀਗੇ ਤੋ ਇਹ ਜਿਹੜੀਆਂ ਤੁਸੀਂ ਇੱਥੇ ਜਿਹੜੀ ਵੀ ਚੀਜ਼ ਤੁਸੀਂ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਇਹ ਅਸਲੀ ਕਾਇਨਿਜ ਆਫ ਦਾ ਗੇਟ ਸੀ ਕਿੰਗਡਮ ਹੈਗੇ ਜੀ ਦੇਖੋ ਜੀ ਜਿਹੜਾ ਸਾਹਿਬ ਸ਼੍ਰੀ ਗੁਰਨਾਨਕ ਦੇਵ ਜੀ ਨੂੰ 198 1486 ਦੇ ਵਿੱਚ ਪਿਤਾ ਕਾਲੂ ਸਾਹਿਬ ਜੀ ਨੇ ਕੁਝ ਪੈਸੇ ਦਿੱਤੇ ਸੀਗੇ ਜਿਸ ਨੂੰ ਸਾਡੇ ਅਤੀ ਸਤਕਾਰਯੋਗ ਕਥਾਕਾਰ ਕਹਿੰਦੇ ਨੇ 20 ਰੁਪਏ ਐਕਚੁਅਲੀ ਉਹ ਵੀ ਰੁਪਏ ਨਹੀਂ ਸੀਗੇ ਉਹ কয়ਨ ਸੀਗੇ ਸਿੱਕੇ ਸੀਗੇ ਜਿਸ ਨੂੰ ਬਹਿਲੋਲੀ কয়ਨ ਕਹ ਲੈਨੇ ਉਸ ਵੇਲੇ ਬਹਿਲੋਲ ਸ਼ਾ ਲੋਦੀ ਦਾ ਉਹ ਜਮਾਨਾ ਸੀਗਾ ਤੇ ਉਹ ਜਿਹੜੇ ਉਸ ਪ੍ਰਕਾਰ ਦੇ ਜਿਹੜੇ কয়ਨ ਨੇ ਉਹ ਸਾਡੀ ਸੰਸਥਾ ਦੇ ਕੋਲ ਇੱਥੇ ਹੈਗੇ ਨੇ ਜਿਸ ਨੂੰ ਪਿਛਲੇ ਸਾਲ ਗਿਆਨੀ ਰਕबीर ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਦੋਂ ਇੰਗਲੈਂਡ ਦੀ ਸ਼ੇਰੀ ਤੇ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਕਮਲਾ ਤੋਂ ਅਸੀਂ ਰਿਲੀਜ਼ ਕਰਾਇਆ ਸੀ ਜੀ ਸਾਰਿਆਂ ਦੇ ਨੇ 1469 ਤੋਂ ਪਹਿਲੇ ਦਸਾਂ ਗੁਰੂ ਸਾਹਿਬਾਨ ਦੇ ਨੇ ਉਸ ਤੋਂ ਬਾਅਦ ਜਿਹੜੇ ਬੰਦਾ ਸਿੰਘ ਬਹਾਦਰ ਸਾਹਿਬ ਆਏ ਉਹਨਾਂ ਦੇ ਨੇ ਉਸ ਤੋਂ ਬਾਅਦ 12 ਜਿਹੜੀ ਸਾਡੀ ਮਿਸਲਾਂ ਸੀ ਕਨਫੈਡਰੇਸੀਜ਼ ਪਲੱਸ 1 ਉਹ ਹੈਗੀਆਂ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜਾ ਦਲ ਖਾਲਸਾ ਸਿਰਫ ਤਤ ਖਾਲਸਾ ਸਾਰੇ ਸਿੱਕੇ ਆ ਗਏ ਨੇ ਸਾਰੇ ਸਾਰੇ ਜਨਨ ਸਿੱਕੇ ਆ ਗਏ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੇ ਰਾਜੇ ਮਹਾਰਾਜੇ ਮਹਾਰਾਜਾ ਮਨਜੀਤ ਸਿੰਘ ਤਲੀਪ ਸਿੰਘ ਨੋਨਿਹਾਲ ਸਿੰਘ ਸ਼ੇਰ ਸਿੰਘ ਸਾਰਿਆਂ ਦੇ ਸਾਰਿਆਂ ਦੇ ਸਿੱਕੇ ਇੱਥੇ ਮੌਜੂਦ ਨੇ एंड फॉलोड बाई एटीन फोर्टी नाइन जदों ब्रिटिश एडमिन के अंडर वो जो क्वाइन से जोड़े जो इशू किए गए जो ब्रिटिश ने अपना पंजाब आकूपाई कर लिया जी साड़ी टीम है उसका ना ही हैगा ग्लोबल सिकविजन वी आर ए ग्लोबल चैटी मेन जी चीज़ है वी जी जिस तरह साँ दसद ग्लोबल सिकविजन वी आर विजनरीज वी आर नॉट मिशनरीज ਸੋ ਜਿਹੜੇ ਤੁਸੀਂ ਸਾਡੇ ਭਰਾ ਦੇਖ ਰਹੇ ਹੋ ਇਹ ਸਾਰਿਆਂ ਦੇ ਆਪਣੇ ਆਪਣੇ ਅਹੁਦੇ ਨੇ ਸਾਰੇ ਬੜੇ ਮੁਸਤੈਦੀ ਨਾਲ ਇਮਾਨਦਾਰੀ ਦੇ ਨਾਲ ਸਾਰੇ ਆਪਣਾ ਆਪਣਾ ਯੋਗਦਾਨ ਪਾਉਂਦੇ ਨੇ ਤੇ ਟੋਟਲੀ ਨਿਸ਼ਕਾਮ ਸੇਵਾ ਕਰਦੇ ਨੇ ਦੇਖੋ ਇਹ ਜਨਤਾ ਦੱਸ ਸਕਦੀ ਹੈ ਸਾਡੀ ਸੇਵਾ ਜਿਹੜੀ ਹੈ ਅਸੀਂ ਇੱਥੇ ਰਾਮਦਾਸ ਸਾਹਿਬ ਜੀ ਦੀ ਕਿਰਪਾ ਸਦਕਾ ਮਹਾਰਾਜ ਦੇ ਹੁਕਮ ਸਦਕਾ ਅਸੀਂ ਸਾਰੇ ਅਸੀਂ ਤੇ ਸੰਗਤ ਦੇ ਚਰਨ ਪਰਸਨ ਹਾਜ਼ਰ ਹੋਇਆ ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ ਇਹ ਹੋਰ ਉਹਨਾਂ ਤੇ ਹੈ ਸੰਗਤ ਤੇ ਹੈ ਕਿ ਉਹ ਕਿਸ ਤਰ੍ਹਾਂ ਇਸ ਨੂੰ ਰਿਸਿਵ ਕਰਦੇ ਹੋ ਆਪ ਜੀ ਉਹ ਅਸਲ ਗੱਲ ਸਾਡਾ ਇੱਕ ਸਿਸਟਮ ਹੈ ਅਸੀਂ ਆਪਣੇ ਮੂੰਹੋਂ ਥੋੜੀ ਵਡਿਆਈ ਨਹੀਂ ਕਰਦੇ ਇਹ ਸਭ ਵਡਿਆਈਆਂ ਕੋ ਰਾਮਦਾਸ ਸਾਹਿਬ ਜੀ ਦੀਆਂ ਨੇ ਆਫਕੋਰਸ ਜਿੰਨੀ ਵੀ ਸੰਗਤ ਆਂਦੀ ਹੈ ਬੱਚਿਆਂ ਵੱਡੇਆਂ ਬਜ਼ੁਰਗਾਂ ਸਾਰਿਆਂ ਦੇ ਸੋ ਫਾਰ 99/9 ਪਰਸੈਂਟ ਜਿਹੜੀ ਸਾਡੀ ਸੰਗਤ ਆਈ ਹੈ ਉਹਨਾਂ ਨੇ ਇੱਕੋ ਹੀ ਕਿਹਾ ਕਿ ਜੀ ਅਸਤਾਦ ਪਹਿਲੀ ਤਫਾ ਅਸੀਂ ਇਸ ਪ੍ਰਕਾਰ ਦੇ ਸਿੱਕੇ ਜਾਂ ਕਲੈਕਸ਼ਨ ਅਸੀਂ ਦਰਸ਼ਨ ਕੀਤੇ ਨੇ ਸੋ ਉਹ ਜਿਹੜੇ ਐਕਸਾਈਟਡ ਨੇ ਸਾਡੇ ਕੋਲ ਵਿਜ਼ਿਟਰ ਬੁੱਕ ਹੈ ਉਹ ਪਰੀ ਪਈ ਹੈ ਦੇ ਕਮੈਂਟਸ ਦੇ ਨਾਲ ਸਾਰਾ ਕੁਝ ਹੈ ਸੋ ਉਹ ਸਾਰੇ ਪੋਜ਼ਿਟਿਵ ਕੰਪਲੀਮੈਂਟਸ ਅਗੇ ਨੇ ਵਾਂਸ ਅਗੇਨ ਇਹ ਸਾਰੀ ਬੜੀਆਂਈਆਂ ਗੁਰਰਾਮਦਾਸ ਸਾਹਿਬ ਵੀ ਜੀ ਇਸ ਤਰ੍ਹਾਂ ਹੈ ਕਿ ਸਾਡੇ ਸਾਰੇ ਦੁਨੀਆ ਦੇ ਵਿੱਚ ਜਿਹੜੇ ਅਤੀ ਸਤਕਾਰਯੋਗ ਜਿਹੜੀ ਸ਼ਖਸੀਤਾਂ ਨੇ ਉਹ ਅਸੀਂ ਕੋਈ ਮੈਂਬਰਸ ਨਹੀਂ ਹੈ ਵੀ ਕਾਲਡ them doyens doyens ਹੁੰਦੇ ਨੇ ਜਿਹੜੇ ਅਤੀ ਸਤਕਾਰਯੋਗ ਜਿਹੜੀ ਹਸਤੀਆਂ ਹੁੰਦੀਆਂ ਨੇ ਸੋ ਇਸੇ ਕੋਈ ਮੈਂਬਰਸ਼ਿਪ ਵਾਲਾ ਨਹੀਂ ਹੈ ਜਿੰਨੇ ਵੀ ਸਾਡੇ doyens ਨੇ they are properly ਰੈਗੂਲੇਟਿਡ ਐਂਡ ਰਜਿਸਟਰਡ ਡਾਇਰੈਕਟਰਸ ਤੇ ਉਹਨਾਂ ਦੀ ਵਾਹਿਗੁਰੂ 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 ਸਤ ਨਾਮ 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 ਵਾਹਿਗੁਰੂ ਵਾਹਿਗੁਰੂ ਵਾਹੇ ਗੁਰਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰਵਾਹੇ ਵਾਹੇ ਗੁਰੂ ਵਾਹੇ ਗੁਰਬਾਹੇ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹਿਗੁਰੂ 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 ਸਤਕਾਰਯੋ ਪੈਸੇਬ ਜੀ ਨਿਮਰਤਾ ਸਹਿਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਕਤੇ ਅਸੀਂ ਟੀਮ ਗਲੋਬਲ ਸਿੱਖ ਵਿਜਨ ਲੰਡਨ ਅਸੀਂ ਤੇ ਚੀਫ ਖਾਲਸਾ ਦੀਵਾਨ ਦਾ 68th ਐਜੂਕੇਸ਼ਨਲ ਜਿਹੜੀ ਉਹਨਾਂ ਦੀ ਕਾਨਫਰੰਸ ਹੈ ਉਸ ਦੇ ਵਿੱਚ ਅਸੀਂ ਸ਼ਮੂਰਿਅਤ ਕਰਨ ਸਤੇ ਆਇਆ ਤੇ ਇਹ ਸਾਡੀ ਸਾਰੀ ਟੀਮ ਹੈ ਇਹ ਇਸ ਜਿਹੜੀ ਤੁਸੀਂ ਸਾਰੇ ਦੇਖ ਰਹੇ ਹੋ ਇਹ ਸਾਰੇ ਸਾਡੇ ਜਿਹੜੀ ਆਰਗੇਨਾਈਜੇਸ਼ਨ ਦੇ ਡਾਇਰੈਕਟਰਸ ਨੇ ਅਤੀ ਸਤਕਾਰਯੋਗ ਨੇ ਤੇ ਸਾਰਿਆਂ ਦਾ ਆਪਣਾ ਹੀ ਇੱਕ ਬਰਾਬਰੀ ਦਾ ਰੁਤਬਾ ਹੈ ਤੇ ਅਸੀਂ ਇੱਕ ਐਗਜ਼ਿਬਿਸ਼ਨ ਕਿਊਰੇਟ ਕੀਤੀ ਹੈ ਜਿਸ ਦਾ ਨਾਂ ਹੈ ਪੰਜਾਬੀ ਦੇ ਵਿੱਚ ਸਰਕਾਰੇ ਖਾਸਤ ਦੇ ਨਾਨਕ ਸ਼ਹੀ ਸਿੱਕੇ ਜਾਂ ਕੋਇਨੇਜ ਆਫ ਦਾ ਕੋਇਨੇਜ ਆਫ ਦਾ ਗ੍ਰੇਟ ਸਿੱਖ ਕਿੰਗਡਮ ਠੀਕ ਹੈ ਜੀ ਉਹ ਅੱਜ ਅਸੀਂ ਪਹਿਲੀ ਵਾਰੀ ਇੰਡੀਆ ਦੇ ਵਿੱਚ ਲੈ ਕੇ ਆਏ ਆ ਦਿਨ ਦਿਨ ਦਾ ਜਿਹੜਾ ਇਹ ਸਮਾਗਮ ਹੈ ਉਸ ਦੇ ਵਿੱਚ ਅਸੀਂ ਸ਼ਮੂਲੀਅਤ ਕਰ ਰਹੇ ਹਾਂ ਜੀ ਅਸੀਂ ਬੱਚਿਆਂ ਨੂੰ ਦੱਸਣ ਵਾਸਤੇ ਜਿਹੜਾ ਫੂਟੀ ਕੋੜੀ ਕੋੜੀ ਆਨਾ ਦਮੜੀ ਪੈਸਾ ਤੇਲਾ ਰੁਪਿਆ ਆਨਾ ਉਸ ਤੋਂ ਬਾਅਦ ਇਹ ਅਸੀਂ ਉਹ ਇੱਕ ਕਲੈਕਸ਼ਨ ਦੱਸਿਆ ਬੱਚਿਆਂ ਨੂੰ ਦੱਸਣ ਵਾਸਤੇ ਕਿ ਸਾਡੀ ਪ੍ਰਾਤਨ ਇੰਡੀਅਨ ਕਰੰਸੀ ਕਿੱਥੋਂ ਉਦਭਵ ਹੋਈ ਸੀ ਸਟਾਰਟ ਹੋਈ ਸੀ ਪਰ ਜਿਹੜੀ ਸਾਡੀ ਸਟੋਰੀ ਹੈ ਉਹ 1469 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਪ ਨਾਰਾਇਣ ਖਲਾਧ ਹਰ ਜਗਨੇ ਪਰਵਰਿਓ ਉਹਨਾਂ ਦੇ ਪ੍ਰਕਾਸ਼ ਤੋਂ ਸ਼ੁਰੂ ਹੁੰਦੀ ਹੈ ਜੀ ਦੇਖੋ ਇਹ ਇਹ ਜਿਹੜੇ ਵੀ ਇੱਥੇ ਸਿੱਕੇ ਨੇ 1469 ਤੋਂ ਲੈ ਕੇ 1849 ਤੱਕ ਇਹ ਸਾਰੇ ਅਸਲੀ ਸਿੱਕੇ ਨੇ ਉਤੇ ਤਿੰਨ ਪ੍ਰਕਾਰ ਦੇ ਸਿੱਕੇ ਹੁੰਦੇ ਸੀ ਕਾਪਰ সিলਵਰ ਐਂਡ 골ਡ ਕਾਪਰ ਜਿਹੜੀ ਆਮ ਸੰਗਤ ਹਸਤੇ ਜਨਤਾ ਹਸਤੇ ਹੁੰਦਾ ਸੀਗਾ সিলਵਰ ਦੇ ਨਾਲ ਬਿਜ਼ਨਸ ਹੁੰਦਾ ਸੀਗਾ ਤੇ 골ਡ ਮੋਹਰਾ ਜਿਹੜੀਆਂ ਹੁੰਦੀਆਂ ਸੀ ਉਹ ਬੈਂਕਰਸ ਕਰਦੇ ਸੀਗੇ ਸੋ ਇਹ ਜਿਹੜੀਆਂ ਤੁਸੀਂ ਇੱਥੇ ਜਿਹੜੀ ਵੀ ਚੀਜ਼ ਤੁਸੀਂ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਇਹ ਅਸਲੀ ਕਾਇਨੇਜ ਆਫ ਦਾ ਗੇਟ ਸੀ ਕਿੰਗਡਮ ਹੈਗੇ ਜੀ ਦੇਖੋ ਜੀ ਜਿਹੜਾ ਸਾਹਿਬ ਸਿੰਘ ਗੁਰਨਾਨਕ ਦੇਵ ਜੀ ਨੂੰ 1981486 ਦੇ ਵਿੱਚ ਪਿਤਾ 칼ੂ ਸਾਹਿਬ ਜੀ ਨੇ ਇਹ ਕੁਝ ਪੈਸੇ ਦਿੱਤੇ ਸੀਗੇ ਜਿਸ ਨੂੰ ਸਾਡੇ ਅਤੀ ਸਤਿਕਾਰਯੋਗ ਕਥਾਕਾਰ ਕਹਿੰਦੇ ਨੇ 20 ਰੁਪਏ ਐਕਚੁਅਲੀ 20 ਰੁਪਏ ਨਹੀਂ ਸੀਗੇ ਉਹ ਕੋਇਨ ਸੀਗੇ ਸਿੱਕੇ ਸੀਗੇ ਜਿਸ ਨੂੰ ਬਹਿਲੋਲੀ ਕੋਇਨ ਕਹਿੰਦੇ ਨੇ ਉਸ ਵੇਲੇ ਬਹਿਲੋਲ ਸ਼ਾ ਲੋਦੀ ਦਾ ਉਹ ਜਮਾਨਾ ਸੀਗਾ ਤੇ ਉਹ ਜਿਹੜੇ ਉਸ ਪ੍ਰਕਾਰ ਦੇ ਜਿਹੜੇ ਕੋਇਨ ਨੇ ਉਹ ਸਾਡੀ ਸੰਸਥਾ ਦੇ ਕੋਲ ਇੱਥੇ ਹੈਗੇ ਨੇ ਜਿਸ ਨੂੰ ਪਿਛਲੇ ਸਾਲ ਗਿਆਨੀ ਰਲਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਦੋਂ ਇੰਗਲੈਂਡ ਦੀ ਫੇਰੀ ਤੇ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਕਮਲਾ ਤੋਂ ਅਸੀਂ ਰਿਲੀਜ਼ ਕਰਾਏ ਸੀਗੇ ਜੀ ਸਾਰਿਆਂ ਦੇ ਨੇ 1469 ਤੋਂ ਪਹਿਲੇ ਦਸਾਂ ਗੁਰੂ ਸਾਹਿਬਾਨ ਦੇ ਨੇ ਉਸ ਤੋਂ ਬਾਅਦ ਜਿਹੜੇ ਬੰਦਾ ਸਿੰਘ ਬਹਾਦਰ ਸਾਹਿਬ ਆਏ ਉਹਨਾਂ ਦੇ ਨੇ ਉਸ ਤੋਂ ਬਾਅਦ 12 ਜਿਹੜੀ ਸਾਡੀ ਮਿਸਲਾਂ ਸੀ ਕਨਫੈਡਰੇਸੀਜ਼ ਪਲੱਸ 1 ਉਹ ਹੈਗੀਆਂ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜਾ ਦਲ ਖਾਲਸਾ ਸਿਰਸਤ ਤਤ ਖਾਲਸਾ ਸਾਰੇ ਸਿੱਕੇ ਆ ਗਏ ਨੇ ਸਾਡੇ ਸਾਰੇ ਜਨਨ ਸਿੱਕੇ ਆ ਗਏ ਨੇ ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੇ ਰਾਜੇ ਮਹਾਰਾਜੇ ਮਹਾਰਾਜਾ ਰਜੀਤ ਸਿੰਘ ਦਲੀਪ ਸਿੰਘ ਨੋਨਿਹਾਲ ਸਿੰਘ ਸ਼ੇਰ ਸਿੰਘ ਸਾਰਿਆਂ ਦੇ ਸਾਰਿਆਂ ਦੇ ਸਿੱਕੇ ਇੱਥੇ ਮੌਜੂਦ ਨੇ ਐਂਡ ਫਾਲੋਡ ਬਾਈ 1849 ਜਦੋਂ ਬ੍ਰਿਟਿਸ਼ ਐਡਮਨ ਦੇ ਅੰਡਰ ਉਹ ਜਿਹੜੇ ਕੋਇਨ ਸੀਗੇ ਜਿਹੜੇ ਜਦੋਂ ਇਸ਼ੂ ਕੀਤੇ ਗਏ ਸੀ ਜਦੋਂ ਬ੍ਰਿਟਿਸ਼ ਨੇ ਆਪਣਾ ਪੰਜਾਬ ਨੂੰ ਅਕੁਪਾਈ ਕਰ ਲਿਆ ਸੀ ਸਾਡੀ ਟੀਮ ਹੈ ਉਸ ਦਾ ਨਾਂ ਹੀ ਹੈਗਾ ਗਲੋਬਲ ਸਿਕ ਵਿਜਨ ਵੀ ਆਰ ਏ ਗਲੋਬਲ ਚੈਟੀ ਮੇਨ ਜਿਹੜੀ ਚੀਜ਼ ਹੈ ਵੀ ਇਹ ਜਿਹੜੀ ਸਿਸਟਮ ਸਾਡਾ ਨਾਂ ਦੱਸਦਾ ਹੈ ਗਲੋਬਲ ਸਿਕ ਵਿਜਨ ਵੀ ਆਰ ਵਿਜਨਰੀਜ਼ ਵੀ ਆਰ ਨਾਟ ਮਿਸ਼ਨਰੀਜ਼ ਸੋ ਜਿਹੜੇ ਤੁਸੀਂ ਸਾਡੇ ਭਰਾ ਦੇਖ ਰਹੇ ਹੋ ਇਹ ਸਾਰਿਆਂ ਦੇ ਆਪਣੇ ਆਪਣੇ ਅਹੁਦੇ ਨੇ ਸਾਰੇ ਬੜੇ ਮੁਸਤੈਦੀ ਨਾਲ ਇਮਾਨਦਾਰੀ ਦੇ ਨਾਲ ਸਾਰੇ ਆਪਣਾ ਆਪਣਾ ਯੋਗਦਾਨ ਪਾਉਂਦੇ ਨੇ ਤੇ ਟੋਟਲੀ ਨਿਸ਼ਕਾਮ ਸੇਵਾ ਕਰਦੇ ਨੇ ਦੇਖੋ ਇਹ ਜਨਤਾ ਦੱਸ ਸਕਦੀ ਹੈ ਸਾਡੀ ਸੇਵਾ ਜਿਹੜੀ ਹੈ ਅਸੀਂ ਇੱਥੇ ਰਾਮਦਾਸ ਸਾਹਿਬ ਜੀ ਦੀ ਕਿਰਪਾ ਸਦਕਾ ਮਹਾਰਾਜ ਦੇ ਹੁਕਮ ਸਦਕਾ ਅਸੀਂ ਸਾਰੇ ਅਸੀਂ ਤੇ ਸੰਗਤ ਦੇ ਚਰਨ ਪਰਸਨ ਹਾਜ਼ਰ ਹੋਇਆ ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ ਇਹ ਹੋਰ ਉਹਨਾਂ ਤੇ ਹੈ ਸੰਗਤ ਤੇ ਹੈ ਕਿ ਉਹ ਕਿਸ ਤਰ੍ਹਾਂ ਇਸ ਨੂੰ ਰਿਸਿਵ ਕਰ ਰਹੇ ਹੋ ਆਪ ਜੀ ਉਹ ਅਸਲਗਰ ਸਾਡਾ ਇੱਕ ਸਿਸਟਮ ਹੈ ਅਸੀਂ ਆਪਣੇ ਮੂੰਹੋਂ ਥੋੜੀ ਵਡਿਆਈ ਨਹੀਂ ਕਰਦੇ ਸਭ ਵਡਿਆਈਆਂ ਗੁਰਰਾਮਦਾਸ ਸਾਹਿਬ ਜੀ ਦੀਆਂ ਨੇ ਆਫਕੋਰਸ ਜਿੰਨੀ ਵੀ ਸੰਗਤ ਆਂਦੀ ਹੈ ਬੱਚਿਆਂ ਵੱਡਿਆਂ ਬਜ਼ੁਰਗਾਂ ਸਾਰਿਆਂ ਦੇ ਸੋ ਫਾਰ 99/9 ਪਰਸੈਂਟ ਜਿਹੜੀ ਸਾਡੀ ਸੰਗਤ ਆਈ ਹੈ ਉਹਨਾਂ ਨੇ ਇੱਕੋ ਹੀ ਕਿਹਾ ਕਿ ਜੀ ਅਸਤਾਜ ਪਹਿਲੀ ਤਫਾ ਅਸੀਂ ਇਸ ਪ੍ਰਕਾਰ ਦੇ ਸਿੱਕੇ ਜਾਂ ਕਲੈਕਸ਼ਨ ਅਸੀਂ ਦਰਸ਼ਨ ਕੀਤੇ ਨੇ ਸੋ ਉਹ ਜਿਹੜੇ ਐਕਸਾਈਟਡ ਨੇ ਸਾਡੇ ਕੋਲ ਵਿਜ਼ਟਰ ਬੁੱਕ ਹੈ ਉਹ ਪਰੀ ਪਈ ਹੈ ਦੇ ਕਮੈਂਟਸ ਦੇ ਨਾਲ ਸਾਰਾ ਕੁਝ ਹੈ ਸੋ ਸਾਰੇ ਪੋਜ਼ਿਟਿਵ ਕੰਪਲੀਮੈਂਟਸ ਅਗੇ ਨੇ ਵਾਂਸ ਅਗੇਨ ਇਸ ਸਾਰੀ ਬੜੀਆਂਈਆਂ ਗੁਰਰਾਮਦਾ ਸਾਹਿਬ ਜੀ ਇਸ ਤਰ੍ਹਾਂ ਹੈ ਕਿ ਸਾਡੇ ਸਾਰੇ ਦੁਨੀਆ ਦੇ ਵਿੱਚ ਜਿਹੜੇ ਅਤੀ ਸਤਕਾਰਯੋਗ ਜਿਹੜੀ ਸ਼ਖਸੀਤਾ ਨੇ ਉਹ ਅਸੀਂ ਕੋਈ ਮੈਂਬਰਸ ਨਹੀਂ ਹੈ ਵੀ ਕਾਲਡ ਦੈਮ ਡੋਇਐਂਸ ਡੋਇਐਂਸ ਹੁੰਦੇ ਨੇ ਜਿਹੜੇ ਅਤੀ ਸਤਕਾਰਯੋਗ ਜਿਹੜੀ ਹਸਤੀਆਂ ਹੁੰਦੀਆਂ ਨੇ ਤੇ ਇਸੇ ਕੋਈ ਮੈਂਬਰਸ਼ਿਪ ਵਾਲਾ ਨਹੀਂ ਹੈ ਜਿੰਨੇ ਵੀ ਸਾਡੇ ਡੋਇਐਂਸ ਨੇ ਦੇ ਆ ਪ੍ਰੋਪਰਲੀ ਰੈਗੂਲੇਟਿਡ ਐਂਡ ਰਜਿਸਟਰਡ ਡਾਇਰੈਕਟਰਸ ਤੇ ਉਹਨਾਂ ਦੀ ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ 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 ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ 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 ਵਾਹੇ ਗੁਰੂ ਵਾਹੇ ਗੁਰੂ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਵਾਹੇ ਸਤਿਕਾਰਯੋਗ ਪਾਈ ਸਾਹਿਬ ਜੀ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਟੀਮ ਗਲੋਬਲ ਸਿਕੂਏਸ਼ਨ ਲੰਡਨ ਅਸੀਂ ਇੱਥੇ ਚੀਫ ਖਾਲਸਾ ਦੀਵਾਨ ਦਾ 68th ਐਜੂਕੇਸ਼ਨਲ ਜਿਹੜੀ ਉਹਨਾਂ ਦੀ ਕਾਨਫਰੰਸ ਸੀ ਉਸ ਦੇ ਵਿੱਚ ਅਸੀਂ ਸ਼ਮੂਰੀਅਤ ਕਰਨ ਅਸਤੇ ਆਇਆ ਤੇ ਇਹ ਸਾਡੀ ਸਾਰੀ ਟੀਮ ਹੈ ਇਸ ਜਿਹੜੀ ਤੁਸੀਂ ਸਾਰੇ ਦੇਖ ਰਹੇ ਹੋ ਇਹ ਸਾਰੇ ਸਾਡੇ ਜਿਹੜੀ ਆਰਗੇਨਾਈਜੇਸ਼ਨ ਦੇ ਡਾਇਰੈਕਟਰਸ ਨੇ ਅਤੀ ਸਤਿਕਾਰਯੋਗ ਨੇ ਤੇ ਸਾਰਿਆਂ ਦਾ ਆਪਣਾ ਹੀ ਇੱਕ ਬਰਾਬਰੀ ਦਾ ਰੁਤਬਾ ਹੈ ਇਸੀਂ ਇੱਕ ਐਗਜ਼ਿਬਿਸ਼ਨ ਕਿਊਰੇਟ ਕੀਤੀ ਹੈ ਜਿਸ ਦਾ ਨਾਮ ਹੈ ਪੰਜਾਬੀ ਦੇ ਵਿੱਚ ਸਰਕਾਰੇ ਖਾਸਾ ਦੇ ਨਾਨਕ ਸ਼ਹੀ ਸਿੱਕੇ ਜਾਂ ਕੋਇਨੇਜ ਆਫ ਦਾ ਕੋਇਨੇਜ ਆਫ ਦਾ ਗ੍ਰੇਟ ਸਿੱਖ ਕਿੰਗਡਮ ਠੀਕ ਹੈ ਜੀ ਉਹ ਅੱਜ ਅਸੀਂ ਪਹਿਲੀ ਵਾਰ ਇੰਡੀਆ ਦੇ ਵਿੱਚ ਲੈ ਕੇ ਆਏ ਆ ਦਿਨ ਦਿਨ ਦਾ ਜਿਹੜਾ ਇਹ ਸਮਾਗਮ ਹੈ ਉਸ ਦੇ ਵਿੱਚ ਅਸੀਂ